ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਡੱਬਵਾਲੀ 16/11/2025। ਉਹ ਭਰੀ ਹੋਈ ਆ ਮੰਡੀ ਅੱਜ ਤੇ ਬਹੁਤ ਚੰਗੀਆਂ ਵੱਡੀਆਂ ਮੱਝਾਂ ਪਹੁੰਚੀਆਂ ਹੋਈਆਂ। ਮੰਡੀ ਹਰ ਐਤਵਾਰ ਲੱਗਦੀ ਹੈ ਇਹ। ਬਹੁਤ ਵਧੀਆ ਚੰਗੀਆਂ ਮੱਝਾਂ ਮੰਡੀ ਡੱਬਵਾਲੀ ਤੇ ਲੈ ਕੇ ਆਇਆ ਹੋਇਆ ਬਾਈ, ਚੰਗੇ ਆਰਡਰ ਵਾਲੀਆਂ। ਗੱਲਬਾਤ ਆਪਾਂ ਕਰ ਲੈਣੇ ਆ। ਬਹੁਤ ਵਧੀਆ ਬਾਈ। ਆਈ ਹੁਣ ਆਪਣੀ ਆਪਣੀ ਮੱਝ ਇਹ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਹੈ ਵੀਰ ਜੀ।
ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
ਅਸੀਂ ਜਗਮਾਲ ਵਾਲੀ ਪਿੰਡ ਤੋਂ, ਡੇਰਾ ਜਗਮਾਲ ਵਾਲਾ।
ਤੇ ਆ ਜਿਹੜੀ ਮੱਝ ਤੋਰ ਕੇ ਦਿਖਾਈਏ, ਸੂਣ ਵਾਲੀ ਆ ਇਹ?
ਸੂਈ ਸੂਆਈ ਹੈ ਜੀ।
ਕਿਹੜੇ ਸੂਏ?
ਤੀਜਾ ਸੂਆ ਜੀ।
ਤੇ ਕਿੰਨਾ ਕੁ ਦੁੱਧ ਪਾ ਦੂ ਐਤਕੀ?
ਦੁੱਧ ਇਹਦੇ ਤੋਂ ਮੌਕੇ ਦਾ ਹੈਗਾ ਜੀ 15 ਕਿਲੋ ਹਾਜ਼ਰ ਤਿਆਰ।
ਅੱਛਾ, ਤੇ ਕੀ ਰੇਟ ਕਰਤਾ ਇਹਦਾ?
ਹਾਂ, ਇਹਦਾ ਮੁੱਲ ਕਰਿਆ 1.35,
ਛੱਡਣੀ ਕਿੱਥੋਂ ਤੱਕ ਆ?
1.25 ਦੀ ਦੇ ਦਾਂਗੇ।
1.25 ਦੇ ਦਾਂਗੇ ਹੈ।
ਹਾਂਜੀ।
ਤੇ ਨੰਬਰ ਬੋਲ ਆਪਣਾ।
94165 10128।
ਆ ਬੂਰੀ ਵੀ ਆਪਣੀ ਆ?
ਹਾਂ, ਬੂਰੀ ਵੀ ਹੈ।
ਤੋਰੋ ਯਾਰ ਮਾੜੀ ਜੀ ਇਹਨੂੰ। ਬਹੁਤ ਡਬਲ ਮੱਝ ਦਿਖਾਉਣੇ ਆ ਬੂਰੀ ਬਾਈ ਜੀ ਤੁਹਾਨੂੰ, ਚੰਗੇ ਦੁੱਧ ਵਾਲੀ। ਬਾਈ ਮੰਡੀ ਡੱਬਵਾਲੀ ਲੈ ਕੇ ਪਹੁੰਚੇ ਹੋਏ ਆ। ਬਹੁਤ ਹੀ ਵਧੀਆ, ਹਰ ਐਤਵਾਰ ਮੰਡੀ ਲੱਗਦੀ ਆ ਇਹ। ਬੂਰੀਆਂ ਦੀ ਮੰਗ ਵੀ ਬਹੁਤ ਆ ਤੇ ਹੈ ਵੀ ਇੱਕ ਟੌਪ ਦਾ ਨਗੀਨਾ, ਬਹੁਤ ਚੰਗੀ, ਬਹੁਤ ਵਧੀਆ ਆਰਡਰ ਵਾਲੀ ਮੱਝ।
ਇਸਕਾ 1.40।
ਮੋੜ ਲਿਆ ਬਾਈ। ਬਹੁਤ ਵਧੀਆ ਸ਼ੌਕੀਨ ਮੱਝ ਆ ਬਾਈ ਦੀ। ਬਾਕੀ ਇੱਕ ਪਿੱਠ ਪੁੜੇ ਦੀ ਕੁਆਲਿਟੀ ਬਹੁਤ ਵਧੀਆ ਬਾਈ ਜੀ। ਬਾਕੀ ਉਹ ਚੰਗਾ ਆਰਡਰ ਆ,
1.40 ਜਗਮਾਲ ਵਾਲੀ।
ਬਹੁਤ ਵਧੀਆ।
ਤੁਸੀਂ ਦੱਸੋ ਕਿੰਨਾ?
ਇੱਕ ਵਾਰੀ ਤੁਹਾਨੂੰ ਹੋਰ ਤੋਰ ਕੇ ਦਿਖਾਉਣੇ, ਗਾਹਕ ਬਹੁਤ ਲੱਗਿਆ ਇਹਦੇ, ਮੱਝ ਨੇ ਵਿਕ ਜਾਣਾ ਹੀ ਹੈ। ਮੰਡੀ ਡੱਬਵਾਲੀ ਤੇ ਪਹੁੰਚੀ ਹੋਈ ਹੈ ਬਾਈ ਜੀ। ਹਰ ਐਤਵਾਰ ਮੰਡੀ ਲੱਗਦੀ ਹੈ ਇਹ। ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਤੁਹਾਡੇ ਕੋਲੇ ਘਰੇ ਬੈਠਿਆਂ ਕੋਲੇ ਸਾਰੀ ਮੰਡੀਆਂ ਦੀ, ਮੇਲਿਆਂ ਦੀ, ਪਿੰਡਾਂ ਦੀ, ਸ਼ਹਿਰਾਂ ਦੀ ਜਾਣਕਾਰੀ ਅਸੀਂ ਪਹੁੰਚਦੇ ਕਰਦੇ ਰਹਿੰਦੇ ਹਾਂ। ਬਹੁਤ ਡਬਲ ਮੱਝ ਚੰਗੀ,
ਆਹ ਫੜ ਪਰਨਾ ਤੁਹਾਨੂੰ ਦੇ ਕੇ ਜਾਣਾ।
ਪਰਨਾ ਲਾਈ।
ਬਾਈ ਜੀ, ਸੂਈ ਪਈ ਆ ਇਹ?
ਹਾਂ, ਸੂਈ ਹੈ।
ਕਿਹੜੇ ਸੂਏ?
ਚੌਥਾ ਸੂਆ ਸੂਈ ਹੈ।
ਚੌਥਾ ਸੂ। ਕਿੰਨਾ ਕੁ ਦੁੱਧ ਪਾ ਦੂ ਇਹ?
ਦੁੱਧ ਇਹਦੇ ਮੌਕੇ ਦਾ ਹੈਗਾ 15 ਕਿਲੋ ਜੀ।
ਅੱਛਾ, 15 ਕਿਲੋ ਦੁੱਧ। ਚੰਗੀ ਆ ਮੱਝ ਹਨਾ।
ਹੂੰ।
ਘਰੇ ਰੱਖ, ਆਪਣਾ ਵਪਾਰ ਦਾ ਕੰਮ ਆ ਕਿ?
ਵਪਾਰ ਦਾ ਜੀ।
ਅੱਛਾ, ਵਪਾਰ ਦਾ ਕੰਮ ਆ ਵੀ ਘਰੇ ਆਪਣੇ ਕੋਲੇ ਪੰਜ ਚਾਰ ਹੁੰਦੀਆਂ ਹੀ ਆ।
ਹੁੰਦੀ ਹੈ 15 ਮੈਸਾਂ।
ਅੱਛਾ, 15 ਮੈਸਾਂ ਹੁੰਦੀਆਂ ਆਪਣੇ ਕੋਲੇ। ਇਹਦਾ ਕੀ ਰੇਟ ਕਰਤਾ ਬਾਈ?
ਇਹਦਾ ਮੁੱਲ ਤਾਂ 1.5 ਲੱਖ ਹੈ ਜੀ।
ਅੱਛਾ, 1.35 ਦੇਣੀ ਆ ਬਾਈ ਕਹਿੰਦਾ।
1.35 ਦੀ ਦੇਣੀ।
ਬੂਰੀ ਮੱਝ ਆ, ਚੰਗੀ ਦੁੱਧ ਵਾਲੀ ਮੱਝ ਆ ਬਾਈ ਦੀ। ਆ ਵੀ ਆਪਣੀ ਆ?
ਆ ਵੀ ਆਪਣੀ।
ਚੱਲ ਇਹਨੂੰ ਤਾਂ ਤੋਰੀ ਨਾ। ਇਹਦਾ ਕੀ ਰੇਟ ਕਰਤਾ?
ਇਹਦਾ ਮੁੱਲ ਤਾਂ ਕਰਿਆ 1.10।
ਹਾਂ,
ਲੱਖ ਦੀ ਝੋਟੀ ਦੇ ਦੇ, 12 ਕਿਲੋ ਹਾਜ਼ਰ ਤਿਆਰ ਹੈ, ਪਹਿਲਾ ਸੂਆ।
ਪਹਿਲਾ ਸੂਆ ਸੂਈ ਹੋਈ ਆ ਬਾਈ ਕਹਿੰਦਾ, ਪਿੱਛੇ ਕੱਟੀ ਆ। ਕਿੱਥੋਂ ਤੱਕ ਛੱਡਣੀ ਆ ਇਹ?
ਲੱਖ ਦੀ ਦੇ ਦਾਂਗੇ।
ਲੱਖ ਦੀ ਦੇ ਦਿਆਂਗੇ ਬਾਈ ਕਹਿੰਦਾ। ਬਹੁਤ ਵਧੀਆ ਮੱਝ ਆ।
ਚਵਾ ਕੇ ਦੇ ਦਾਂਗੇ ਦੋ ਟਾਈਮ ਘਰ ਪੇ ਚੁਆਈ ਕਰਕੇ ਲੈਣੀ।
ਚਵਾਈ ਕਰਕੇ ਬਾਈ ਕਹਿੰਦਾ ਤਸੱਲੀ ਕਰਕੇ ਘਰੋਂ ਤੁਸੀਂ ਲਿਜਾ ਸਕਦੇ ਹੋ। ਬਹੁਤ ਚੰਗੀਆਂ। ਹੋਰ ਤਾਂ ਨਹੀਂ ਆਪਣੀ ਕੋਈ?
ਬਸ।
ਧੰਨਵਾਦ ਬਾਈ ਜੀ, ਮਿਹਰਬਾਨੀ, ਸ਼ੁਕਰੀਆ। ਨੰਬਰ ਦੇਤਾ ਭਰਾ ਦਾ, ਜੇ ਕਿਸੇ ਮੇਰੇ ਵੀਰ ਨੇ ਮੱਝ ਲੈਣੀ ਆ ਗੱਲਬਾਤ ਕਰ ਸਕਦੇ ਹੋ। ਇਹ ਮੰਡੀ ਡੱਬਵਾਲੀ ਬਾਈ ਜੀ, ਬਹੁਤ ਫੁੱਲ ਭਰੀ ਮੰਡੀ ਹੈ, ਤੁਹਾਨੂੰ ਦਿਖਾ ਦਿੰਨੇ ਆ ਵਿਊ। ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਕਰ ਲਓ ਬਾਈ ਜੀ, ਤੇ ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ। ਇਹੀ ਮਿਹਰਬਾਨੀ ਆ ਤੁਹਾਡੀ ਭਰਾਵੋ, ਸਾਡਾ ਮਾਣ ਹੋਰ ਰਹਿ ਜਾਂਦਾ। ਤੁਹਾਨੂੰ ਘਰੇ ਬੈਠੇ ਰਜਾਈਆਂ 'ਚ ਪੋਹ ਬਾਗ ਤੇ ਮੰਦੇ ਚੰਗੇ ਦਾ ਸਾਰਾ ਤੁਹਾਨੂੰ ਅਸੀਂ ਦਿਆ ਕਰਾਂਗੇ ਵੀ ਕੀ ਗੱਲਬਾਤ ਆ, ਸਾਰਾ ਦੱਸ ਦਿਆ ਕਰਾਂਗੇ ਤੁਹਾਨੂੰ ਘਰੇ ਬੈਠਿਆਂ ਨੂੰ। ਤੇ ਵੀਡੀਓ ਨੂੰ ਸਾਰੀਆਂ ਮੰਡੀਆਂ, 1 ਤਰੀਕ ਨੂੰ ਮੰਡੀ ਰਾਮਪੁਰਾ, 11 ਨੂੰ ਧਨੌਲਾ, 20 ਦੇ ਮੌੜ, ਹਰ ਐਤਵਾਰ ਡੱਬਵਾਲੀ, ਹਰ ਸ਼ੁੱਕਰਵਾਰ ਮਾਨਸਾ ਦੀ ਅਪਡੇਟ ਤੁਹਾਨੂੰ ਘਰੇ ਬੈਠਿਆਂ ਨੂੰ ਦਿਆ ਕਰਾਂਗੇ ਬਾਈ ਜੀ। ਤੇ ਪੇਜ ਨੂੰ ਕਰ ਲਓ ਫੋਲੋ ਵੱਧ ਤੋਂ ਵੱਧ ਮੇਰਾ ਵੀਰ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਫ੍ਰੀ 'ਚ ਤੁਹਾਡੀ ਸੇਵਾ ਕਰਦਾ Bega Sidhu Farm ਫ੍ਰੀ 'ਚ। ਫੇਸਬੁੱਕ ਤੇ ਪੰਜਾਬੀ 'ਚ Bega Sidhu Farm ਤੇ YouTube ਤੇ ਅੰਗਰੇਜ਼ੀ 'ਚ ਆ ਬਾਈ ਜੀ। ਪੇਜ ਨੂੰ ਫੋਲੋ ਕਰ ਲਿਓ ਵੱਧ ਤੋਂ ਵੱਧ। ਸਾਰੀ ਫੁੱਲ ਜਾਣਕਾਰੀ ਅਸੀਂ
ਆਰੇ ਕਾਰ ਬਹੁਤ ਮੰਗ ਰਿਹਾ 1.5 1.5 2 2 ਲੱਖ।
ਤੁਹਾਡੇ ਕੋਲੇ ਦਿੰਦੇ ਰਹਿੰਦੇ ਆ। ਬਹੁਤ ਚੰਗੀਆਂ ਮੱਝਾਂ ਦੇਖ ਲਓ, ਮੇਲਾ ਲੱਗਿਆ ਪਿਆ ਮੰਡੀ ਡੱਬਵਾਲੀ ਤੇ। ਮਾਰ ਲਓ ਲੰਮੀ ਨਿਗਾਹ ਵੀਡੀਓ। ਆਈ ਜਾਂਦਾ ਮਾਲ, ਹਜੇ 10 ਕੁ ਵਜੇ ਆ। ਆਉਂਦਾ ਟੈਂਪੂ ਭਰ ਭਰ ਮੰਡੀ ਡੱਬਵਾਲੀ।
ਮੇਰੀ ਗੱਲ
ਬਹੁਤ ਚੰਗੀਆਂ ਮੱਝਾਂ।
ਉਹ ਡਬਲ ਮੱਝਾਂ ਮੰਡੀ ਡੱਬਵਾਲੀ ਤੇ ਪਹੁੰਚੀਆਂ ਹੋਈਆਂ ਬਾਈ ਜੀ। ਦਵਾ ਦਿੰਦੇ ਆ ਗੇੜਾ ਤੁਹਾਨੂੰ ਸਾਰੇ। ਇੱਧਰ ਜੱਟ ਆਈ ਫਿਰਦਾ। ਫਿਰਦੀਆਂ ਦੋ ਦੋ। ਆਹ ਲਈ ਫਿਰਦਾ ਦੋ ਮੱਝਾਂ ਬਾਈ, ਬਹੁਤ ਡਬਲ ਆ, ਚੰਗੀਆਂ ਮੱਝਾਂ। ਬਹੁਤ ਹੀ ਵਧੀਆ ਚੰਗੀਆਂ ਮੱਝਾਂ ਮੰਡੀ ਡੱਬਵਾਲੀ ਤੇ ਪਹੁੰਚੀਆਂ ਹੋਈਆਂ। ਆਪਣੀ ਝੋਟੀ ਆ ਤੋਰੇਗਾ ਮਾੜੀ ਜੀ? ਹੈ ਨਹੀਂ ਕੋਲੇ ਕੋਈ ਯਾਰ। ਬਾਹਲਾ ਮਾਲ ਪਹੁੰਚਿਆ ਮਿੱਤਰੋ। ਗਾਹਕ ਵੀ ਬਹੁਤ ਫਿਰਦਾ ਤੇ ਮਾਲ ਵੀ ਬਹੁਤ ਆ। ਇਹ ਆ ਮੱਝਾਂ ਮੰਡੀ ਡੱਬਵਾਲੀ। ਮਾਰ ਲਓ ਨਿਗਾਹ।
ਚੱਲ ਸੋਨੀ ਨੂੰ ਪਤਾ ਸੀਗਾ ਵੀ ਨਾਲ ਬੁਲਾਏ ਆ।
ਲਈ ਫਿਰਦਾ ਬਾਈ ਬੂਰੀ।
ਟੈਂਪੂ ਨੇ ਬੰਨ ਦਿੰਦਾ ਪਹਿਲੇ ਪਾਸੇ।
ਚੰਗੀਆਂ ਮੱਝਾਂ। ਬੰਨ ਲਾ, ਬੰਨ ਲਾ ਕਰਾਂ।
ਯਾਰ ਤੀਜਾ ਐਤਵਾਰ ਆ, ਇਸ ਤੋਂ ਪਹਿਲਾਂ ਕਿਵੇਂ ਤਾਰ ਤਾੜ ਵੇਚਦਾ ਸੀ।
ਖੜਾਉਣ ਨੂੰ ਥਾਂ ਨਹੀਂ ਬਾਈ, ਇੰਨੀ ਫੁੱਲ ਮੰਡੀ ਭਰੀ ਆ। ਦੇਖ ਲਓ, ਅੱਜ ਤੇ ਮੱਝ ਚੜੀ ਫਿਰਦੀ ਆ ਮਿੱਤਰੋ। ਇਹ ਮੰਡੀ ਦਾ ਕੀ ਰੇਟ ਕਰਦਾ ਇਹਦਾ?
ਇਹਦਾ 170 ਕਰਦੇ ਬਾਈ ਰੇਟ।
170 ਰੇਟ ਹੈ ਇਹਦਾ। ਹੈ ਪਹਿਲੇ ਸੂਏ ਆ?
ਪਹਿਲਾ ਸੂਆ, ਚਾਰ ਦੰਦ।
ਪਹਿਲੇ ਸੂਏ ਸੂਈ ਬਈ, ਇਹ ਚਾਰ ਦੰਦ ਆ, 170 ਰੇਟ ਆ ਬਾਈ ਜੀ ਇਹਦਾ। ਲੈ, ਐਂ ਕਰਦੀ ਆ ਮੈਂ ਲੈ ਵੇਖ ਸਕਦੇ ਆ ਮਿੱਤਰ, ਮੰਡੀ ਫੁੱਲ ਭਰੀ ਆ ਬਾਈ। ਆਹ ਖੜੀ ਆ ਇੱਕ ਆਪਣੀ ਮੱਝ, ਇਹ ਆਪਣੀ ਆ ਬਾਪੂ, ਸੂਣ ਵਾਲੀ ਆ?
ਹਾਂਜੀ।
ਕਿਹੜੇ ਸੂਏ?
ਤੀਜਾ।
ਤੀਜਾ ਸੂਆ ਸੂਣ ਵਾਲੀ। ਕੀ ਰੇਟ ਕਰਤਾ ਇਹਦਾ?
ਇਹਦਾ 25।
125 ਰੇਟ ਆ ਬਾਈ ਜੀ ਇਹਦਾ, ਤੀਜਾ ਸੂਆ ਸੂਣ ਵਾਲੀ ਆ। ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਸਾਰੀਆਂ ਵੀਡੀਓ Bega Sidhu Farm channel ਤੇ ਪਾਵਾਂਗੇ ਆਪਾਂ। ਲਗਾਤਾਰ ਵੀਡੀਓ ਆਉਂਦੀਆਂ ਰਹਿੰਦੀਆਂ, ਮੇਲਿਆਂ ਦੀਆਂ ਹੋਣ, ਮੰਡੀਆਂ ਦੀਆਂ ਹੋਣ, ਸ਼ਹਿਰਾਂ ਦੀਆਂ ਹੋਣ, ਪਿੰਡਾਂ ਦੀਆਂ ਹੋਣ, ਬਹੁਤ ਵੱਡੀ ਗਿਣਤੀ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।